ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ ਕਿਉਂਕਿ ਪਹਿਲੇ ਦਿਨ ਤੋਂ ਹੀ ਪੰਜਾਂ ਹਫ਼ਤੇ ਦੇ ਕਰੀਬ ਹੋ ਗਏ ਅਸੀਂ ਸਾਰੇ ਪੂਰੇ ਹੜਪ੍ਰਿੱਟਤ ਇਲਾਕਿਆਂ ਦੇ ਵਿੱਚ ਜਾ ਕੇ ਹੜਪ੍ਰਿੱਟਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਸੀ ਖੜੇ ਹਾਂ ਖੜੇ ਰਾਵਾਂਗੇ ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ ਇੱਕ ਫਸਲ ਨਹੀਂ ਚੋਨੇ ਦੀ ਫਸਲ ਨਹੀਂ ਰੋੜ ਗਈ ਕੱਲੀ ਆਉਣ ਵਾਲੀ ਹਾੜੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ ਕਿਉਂਕਿ ਖੇਤਾਂ ਦੇ ਵਿੱਚ ਤੇ ਮਲਵਾ ਚੜ ਗਿਆ ਮਿੱਟੀ ਚੜ ਗਈ ਰਿੱਤਾ ਚੜ ਗਈ ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ ਕਈਆਂ ਦੇ ਖੇਤ ਰੁੜ ਗਏ 5-5 ਫੁੱਟ 7-7 ਫੁੱਟ ਟੋਏ ਪੈ ਗਏ ਸੋ ਜਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ ਕਿਉਂਕਿ ਕਿਸਾਨ ਭਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ ਸੋ ਅੱਜ ਦੇ ਪੰਜਾਬੀਆਂ ਲਈ ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤੋ ਉਹਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ ਪਰ ਨਾਲ ਦੇ ਨਾਲ ਬੀਜੇਪੀ ਦੇ ਪ੍ਰਧਾਨ ਸਨੀਰ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ ਕਿਉਂ ਗੱਲ ਕੀਤੀ ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ ਸੁਨੀਲ ਜਾਖੜ ਤੋਂ ਬਾਅਦ ਦੂਜੇ ਨਕਮਨ ਵੀ ਦੁੱਖ ਲੱਗ ਰਿਹਾ ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜ ਨਹੀਂ ਸੀ ਅਸੀਂ ਪਹਿਲਾਂ ਹੀ 20000 ਕਰੋੜ ਰੀਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆਈ ਰਹੋ ਚਲੋ ਦੇਰਵਾਦ ਆ ਰਹੇ ਹੋ ਤੁਹਾਨੂੰ ਤੁਹਾਡਾ ਧੰਨਵਾਦ ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤੇ ਸਾਨੂੰ 20000 ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰੀਲੀਫ ਫੰਡ ਦੇ ਕੇ ਜਾਇਓ ਤਾਂ ਜੋ ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ ਜਾਂਣਾ ਚਲੀਆਂ ਗਈਆਂ ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ ਬਹੁਤ ਸਾਰੇ ਪਰਿਵਾਰਾਂ ਦੇ ਘਰ ਟਹਿ ਗਏ ਬਹੁਤ ਸਾਰੇ ਪਰਿਵਾਰਾਂ ਦੇ ਡੰਗਰ ਮਰੇਗੇ ਸੋ ਇਹ ਬੇਤੀਆਂ ਲਈ ਕਿ ਜੇ ਤੁਸੀਂ 20000 ਕਰੋੜ ਦਾ ਰੀਫੰਡ ਦਵੋਗੇ ਤੇ ਤਾਂ ਹੀ ਜਿਹੜਾ ਪੰਜਾਬ ਦੇ ਪੀੜਿਤ ਪਰਿਵਾਰਾਂ ਦੀ ਇਸ ਕਿਸਾਨ ਭਰਾਵਾਂ ਦੀਆਂ ਮਜ਼ਦੂਰ ਭਰਾਵਾਂ ਦੇ ਲਈ ਅਸੀਂ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਕਿਉਂਕਿ ਬਰਾਬਰ ਪਹਿਲੇ ਵਾਲੀ ਸਥਾਣ ਤੇ ਇਹ ਨਹੀਂ ਲਿਆ ਸਕਦੇ ਪਰ ਇਹਨਾਂ ਨੂੰ ਕੁਝ ਨਾ ਕੁਝ ਹੌਸਲਾ ਹੋ ਜੂਗਾ ਇਹਨਾਂ ਨੂੰ ਦੁਆਰਾ ਖੇਤੀ ਕੰਮ ਜੋਗ ਹੋ ਜਾਣਗੇ ਦੁਆਰਾ ਰੋਟੀ ਖਾਂ ਜੋਗ ਹੋ ਜਾਣਗੇ ਪਰ ਜੇ ਮੈਂ ਮੰਗ ਕੀਤੀ ਹੈ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ ਪਹਿਲੇ ਪ੍ਰਧਾਨ ਮੰਤਰੀ ਨੂੰ ਦੁੱਖ ਲੱਗਾ ਉਸ ਤੋਂ ਅਸਲੀ ਜਾਖੜ ਜੀ ਨੂੰ ਸੋ ਮੈਂ ਜਿਹੜੇ ਜਾਖੜ ਸਾਹਿਬ ਨੇ ਮੇਰੇ ਬਾਰੇ ਸ਼ਬਦ ਬੋਲੇ ਆ ਇਸ ਤੋਂ ਇਨਸਾਫ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ ਆਮ ਤਰ੍ਹਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਵਰਗੇ ਪੰਜਾਬ ਦੀ ਸੇਵਾ ਕਰ ਇਹਨਾਂ ਨੂੰ ਨਹੀਂ ਪਸੰਦ ਆ ਰਹੇ ਸੋ ਆਮ ਪੰਜਾਬ ਨੂੰ ਇਹਨਾਂ ਨਾਲ ਬਾਰੇ ਪਿਆਰ ਨਹੀਂ ਹੈ ਨਫ਼ਰਤ ਹੈ ਇਹਨਾਂ ਨੂੰ ਤੇ ਸੱਜੇ ਖੱਬੇ ਆਪਣੇ ਬੀਜੇਪੀ ਦੇ ਲੀਡਰਸ਼ਿਪ ਵਾਲ ਜਿਹੜੇ ਇਹਨਾਂ ਦੇ ਆਕਾ ਬਣੇ ਹੋਏ ਨੇ ਉਹ ਹੀ ਦਿਖਦੇ ਆ ਇਹ ਪੰਜਾਬ ਦੇ ਲੋਕਾਂ ਲਈ ਕੀ ਮੰਗ ਕਰਨਗੇ ਸੋ ਮੈਂ ਹੀ ਅੱਜ ਤੁਹਾਡੇ ਸਾਹਮਣੇ ਇਹ ਗੱਲ ਰੱਖਣੀ ਸੀ ਪੰਜਾਬ ਦੇ ਲੋਕਾਂ ਦੇ ਲਈ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ ਪਰ ਜਾਖੜ ਸਾਹਿਬ ਸਾਨੂੰ ਨਿਮਾਨਿਆਂ ਨੂੰ ਸਾਨੂੰ ਸੇਵਾਦਾਰਾਂ ਨੂੰ ਇਹ ਨਹੀਂ ਜਾਣਦੇ ਕਹਿੰਦੇ ਮੈਂ ਤੇ ਜਾਂਦਾ ਹੀ ਨਹੀਂ ਮੁੰਡੀਆਂ ਕੌਣ ਹੈ ਕਿਹੜਾ ਮੰਤਰੀ ਹੈ ਇਹਦੇ ਕੋਲ ਬਹੁਤ ਘਟਿਆ ਸ਼ਬਦਾਵਲੀ ਬੋਲੀ ਆ ਸੋ ਬਹੁਤ ਸਤਿਕਾਰ ਕਰਦੇ ਸੀ ਬਹੁਤ ਸਤਿਕਾਰਯੋਗ ਸੀ ਪਰ ਇੰਨੀ ਘਟਿਆ ਬੋਲੀ ਬੋਲਣਗੇ ਇਹ ਇਹਨਾਂ ਨੂੰ ਸੋਭਾ ਨਹੀਂ ਦਿੰਦਾ